ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਵੀਰ ਭਰਾਵੋ, ਕੀ ਹਾਲ ਚਾਲ ਆ? ਸਭ ਚੜ੍ਹਦੀ ਕਲਾ। ਤੇ ਅੱਜ ਆਪਾਂ ਜਾ ਰਹੇ ਹਾਂ ਸੱਚਖੰਡ Sri Hajoor Sahib Nanded Sahib ਮਾਝੇ ਦੀ ਧਰਤੀ ਤੋਂ। ਤੇ ਇਹ ਆਪਣੀ ਵੀਡੀਓ ਕੁਝ ਕੁ ਸਮਾਂ ਮਤਲਬ ਪਹਿਲਾਂ ਬਣਾਈ ਹੋਈ ਸੀ, ਅੱਜ ਅਪਲੋਡ ਕਰਨੀ ਆ, ਇਸ ਕਰਕੇ ਆਪ ਜੀ ਨੂੰ ਦੱਸ ਰਹੇ ਹਾਂ। ਤੇ ਪੰਜਾਬ ਤੋਂ ਪਾਸ ਹੁੰਦਿਆਂ ਇੱਕ ਦਿਨ ਲੱਗਦਾ, ਤੇ ਉਹ ਤੋਂ ਬਾਅਦ ਫਿਰ ਆਉਂਦਾ ਰਾਜਸਥਾਨ। ਰਾਜਸਥਾਨ ਪਾਸ ਕਰਦਿਆਂ ਸਾਰਾ ਜਿੱਦਾਂ ਆਪਾਂ ਦੂਜੀ ਸਟੇਟ ਵਿੱਚ ਪਾਸ ਹੋਣਾ ਨਾ, ਉਹਨੂੰ ਦੋ ਦਿਨ ਲੱਗ ਜਾਂਦੇ ਆ ਅਰਮਾਨ ਦੇ ਨਾਲ। ਇਹ ਆਪਾਂ ਹੁਣ ਜਾ ਰਹੇ ਹਾਂ ਮੱਧ ਪ੍ਰਦੇਸ਼ ਦੇ ਜੰਗਲਾਂ ਦੇ ਵਿੱਚ, ਜੰਗਲ ਏਰੀਏ ਦੇ ਵਿੱਚ ਆਪਾਂ ਜਾ ਰਹੇ ਹਾਂ, ਜਿਹੜਾ ਕਿ ਸੱਚਖੰਡ Sri Hajoor Sahib Nanded Sahib ਦੀ ਧਰਤੀ ਜਿਹੜੀ ਆ ਪੰਜਾਬ ਤੋਂ ਦੋ ਹਜ਼ਾਰ ਕਿਲੋਮੀਟਰ ਦੂਰ ਮੰਨੀ ਜਾਂਦੀ ਆ। ਕੋਈ ਵੀਰ ਭਰਾ ਆਪਣੀਆਂ ਗੱਡੀਆਂ ਤੇ ਜਾਂਦੇ ਨੇ, ਕੁਝ ਆਪਣੇ ਬਾਈਕਾਂ ਤੇ ਜਾਂਦੇ ਨੇ, ਕੁਝ ਆਪਣੇ ਪੈਦਲ ਜਾਂਦੇ ਨੇ, ਕੁਝ ਸਾਈਕਲ ਤੇ ਜਾਂਦੇ ਨੇ, ਕੁਝ ਹਵਾਈ ਜਹਾਜ਼ ਤੇ ਜਾਂਦੇ ਨੇ। ਸਾਨੂੰ ਮਹਾਰਾਜ ਨੇ ਉਦਮ ਬਖਸ਼ਿਆ, ਅਸੀਂ ਗੱਡੀ ਇਨੋਵਾ ਤੇ ਜਾ ਰਹੇ ਹਾਂ, ਜਿਹੜੀ ਸਾਨੂੰ ਮਹਾਰਾਜ ਨੇ ਬਖਸ਼ੀ ਹੋਈ ਆ। ਤੇ ਇਹ ਜਿਹੜਾ ਜੰਗਲ ਏਰੀਆ ਤੁਸੀਂ ਦੇਖ ਰਹੇ ਹੋ, ਰਾਤ ਨੂੰ ਜਦੋਂ ਆਪਾਂ ਜਾਂਦੇ ਹਾਂ ਨਾ ਇਸ ਏਰੀਏ ਦੇ ਵਿੱਚ, ਬੜੀ ਸੁੰਨਸਾਨ ਜਗ੍ਹਾ ਇਹ ਏਰੀਆ। ਦਿਨੇ ਆਪਾਂ ਨੂੰ ਬੜਾ ਵਧੀਆ ਲੱਗਣ ਡਿਆ ਵੀ ਬੜਾ ਵਧੀਆ, ਰਾਤ ਨੂੰ ਪੂਰਾ ਐਨ ਘੁੱਪ ਹਨੇਰਾ ਹੁੰਦਾ ਇਸ ਜਗ੍ਹਾ 'ਤੇ। ਤੇ ਕਈ ਤਰ੍ਹਾਂ ਦੇ ਜੀਵ ਜੰਤੂ, ਪੇੜ ਪੌਦੇ ਆਪਾਂ ਨੂੰ ਇੱਥੇ ਰਸਤੇ 'ਚ ਵੇਖਣ ਨੂੰ ਮਿਲੇ ਆ। ਛੋਟੇ ਛੋਟੇ ਇੱਦਾਂ ਦੇ ਪਹਾੜ ਵੀ ਆਪਾਂ ਨੂੰ ਦਿਖਣਗੇ, ਛੋਟੇ ਛੋਟੇ ਆਪਣੇ ਢਾਏ ਦਿਖਣਗੇ, ਵੱਡੇ ਵੱਡੇ ਪਹਾੜ ਵੀ ਦਿਖਣਗੇ। ਤੇ ਕਾਫੀ ਮਤਲਬ ਸੜਕ ਕਿਤਿਓਂ ਤੇ ਵਧੀਆ ਸੀ ਤੇ ਕਿਤਿਓਂ ਥੋੜ੍ਹੀ ਜਿਹੀ ਮਤਲਬ ਖਰਾਬ ਸੀ। ਤੇ ਆਹ ਜਿਹੜੀ ਸੜਕ ਆਪਾਂ ਇਸ ਸੜਕ ਦੇ ਉੱਤੇ ਜਾ ਰਹੇ ਹਾਂ, ਇਹ ਹੈਗੀ ਦਰਮਿਆਨੀ। ਕਿਤੇ ਕਿਤੇ ਟੋਆ ਟਿੱਬਾ ਵੀ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦਾ ਵੇਖੋ। ਤੇ ਇੱਦਾਂ ਆਪੋ ਆਪਣਾ ਲੋਕ ਰਸਤਾ ਨਾਪਦੇ ਜਾ ਰਹੇ, ਕੋਈ ਆਪਣੇ ਨਗਰ ਗ੍ਰਾਮ ਨੂੰ ਜਾ ਰਿਹਾ, ਕੋਈ ਕੋਈ ਕਿਸੇ ਬੰਨੇ ਨੂੰ ਜਾ ਰਿਹਾ, ਕੋਈ ਕਿਸੇ ਬੰਨੇ ਨੂੰ ਜਾ ਰਿਹਾ। ਤੇ ਆਹ ਜਿਹੜੀ ਧਰਤੀ ਆ, ਇਹ ਹੈਗੀ ਆ ਮੱਧ ਪ੍ਰਦੇਸ਼ ਦੀ ਧਰਤੀ, ਤੇ ਇਹ ਤੋਂ ਅਗਾੜੀ ਆਉਣੀ ਹੈ ਧਰਤੀ ਹੁਣ ਮਹਾਰਾਸ਼ਟਰ ਦੀ ਧਰਤੀ। ਦੋ ਦੋ ਦਿਨ ਆਪਾਂ ਨੂੰ ਇੱਕ ਸਟੇਟ ਪਾਰ ਕਰਦਿਆਂ ਲੱਗ ਹੀ ਜਾਂਦੇ ਆ। ਆਹ ਵੇਖੋ ਬੈਲ ਗੱਡੀਆਂ, ਇੱਥੇ ਬੈਲ ਗੱਡੀਆਂ ਦੇ ਨਾਲ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਂਦੇ ਲੋਕ, ਜਿਹੜੇ ਗਰੀਬ ਲੋਕ ਨੇ ਇੱਧਰ ਦੇ। ਤੇ ਕਾਫੀ ਖੁੱਲ੍ਹਾ ਡੁੱਲ੍ਹਾ ਏਰੀਆ ਆ। ਅੱਗੇ ਤੁਸੀਂ ਸੜਕਾਂ ਦੇਖਿਓ, ਹੁਣ ਆਪਾਂ ਆ ਗਏ ਆ ਮਹਾਰਾਸ਼ਟਰ ਦੀ ਧਰਤੀ 'ਤੇ। ਇਹ ਜਿਹੜੀ ਮਹਾਰਾਸ਼ਟਰ ਦੀ ਧਰਤੀ ਆ, ਇੱਥੇ ਸੜਕਾਂ ਦਾ ਸੜਕਾਂ ਦੇ ਮਤਲਬ ਬਣਾਉਣ ਦੀ ਕਮਾਲ ਕੀਤੀ ਹੋਈ ਆ।
ਕਮਾਲ ਹੀ ਕੀਤੀ ਹੋਈ ਵੀ ਸੜਕਾਂ ਇੰਨੀਆਂ ਖੁੱਲ੍ਹੀਆਂ ਡੁੱਲੀਆਂ, ਕਿਤੇ ਤੁਹਾਨੂੰ ਸੜਕ ਦੇ ਵਿੱਚ ਟੋਆ ਟਿੱਬਾ ਨਹੀਂ ਦਿਖੂਗਾ, ਇੰਨਾ ਵਧੀਆ ਇੱਥੇ ਸੜਕਾਂ ਦੀ ਕਲਾਕਾਰੀ ਕੀਤੀ ਹੋਈ ਆ। ਅਤੇ ਜਿਹੜਾ ਆਪਾਂ ਰੇਲ ਗੱਡੀਆਂ ਦੇ ਉੱਤੇ ਜਾਂਦੇ ਹਾਂ, ਉਹਦੇ ਇਹਦੇ ਉਹਦੇ ਨਾਲ ਇਹ ਹੁੰਦਾ ਵੀ ਆਪਾਂ ਇੱਥੋਂ ਬੈਠੇ ਅਤੇ ਉੱਥੇ ਉਤਰਨਾ ਅਤੇ ਉਹ ਗੱਡੀ ਦੇ ਨਾਲ ਆਪਾਂ ਮਤਲਬ ਹੋਰ ਕੋਈ ਐਡੀ ਜਗ੍ਹਾ ਨਹੀਂ ਦੇਖ ਸਕਦੇ, ਜਿੱਦਾਂ ਆਪਾਂ ਆਪਣੀ ਗੱਡੀ 'ਤੇ ਜਾਂਦੇ ਹਾਂ ਅਤੇ ਆਪਾਂ ਵੰਨ ਸਵੰਨੀਆਂ ਜਗ੍ਹਾ ਵੇਖ ਸਕਦੇ ਹਾਂ। ਅਤੇ ਕਈ ਥਾਵਾਂ 'ਤੇ ਆਪਣੇ ਗੁਰੂ ਘਰ ਨਹੀਂ ਆਉਂਦੇ ਨੇ, ਉਹ ਆਪਾਂ ਗੁਰੂ ਘਰ ਦੇ ਦਰਸ਼ਨ ਕਰ ਸਕਦੇ ਹਾਂ। ਕਈ ਆਪਣੀਆਂ ਪੁਰਾਤਨ ਕਿਲ੍ਹੇ ਆਉਂਦੇ ਰਸਤਿਆਂ ਦੇ ਵਿੱਚ ਕਈ ਥਾਵਾਂ 'ਤੇ, ਉਹ ਆਪਾਂ ਕਿਲ੍ਹਿਆਂ ਦੇ ਦਰਸ਼ਨ ਕਰ ਸਕਦੇ ਹਾਂ। ਮਤਲਬ ਬਲਕਿ ਆਪਣੇ ਸਾਧਨ ਦੀ ਬੰਦੇ ਨੂੰ ਮੌਜ ਆ। ਹੁਣ ਆਪਣਾ ਜਿੱਥੇ ਮਨ ਕਰੂਗਾ, ਜਿੱਥੇ ਆਪਣਾ ਚਿੱਤ ਕਰੂ, ਆਪਾਂ ਆਪਣੀ ਗੱਡੀ ਨੂੰ ਉੱਥੇ ਰੋਕ ਰੋਕ ਸਕਦੇ ਹਾਂ। ਭਾਵੇਂ ਆਪਾਂ ਇੱਕ ਘੰਟਾ ਖਲੋ ਜਾਈਏ, ਭਾਵੇਂ ਆਪਾਂ ਦੋ ਘੰਟੇ ਖਲੋ ਜਾਈਏ। ਆਪਾਂ ਇਹ ਨਾ ਆਪਣੇ ਇਸ ਚੈਨਲ ਦੇ ਉੱਤੇ, ਇਸ ਚੈਨਲ ਦੇ ਮਾਧਿਅਮ ਦੇ ਨਾਲ ਆਪਾਂ ਤੁਹਾਨੂੰ ਵੱਖ-ਵੱਖ ਜਗ੍ਹਾ ਦੇ ਦਰਸ਼ਨ ਕਰਵਾਵਾਂਗੇ, ਚਾਹੇ ਗੁਰੂ ਸਾਹਿਬ ਦੇ ਘਰ ਹੋਣ, ਚਾਹੇ ਆਪਣੇ ਆਮ ਕੋਈ ਜਗ੍ਹਾ ਹੋਵੇ, ਚਾਹੇ ਕੋਈ ਇਤਿਹਾਸਕ ਜਗ੍ਹਾ ਹੋਵੇ, ਚਾਹੇ ਕੋਈ ਨਵੀਂ ਹੋਵੇ, ਚਾਹੇ ਕੋਈ ਪੁਰਾਤਨ ਜਗ੍ਹਾ ਹੋਵੇ। ਇਸ ਚੈਨਲ ਦੇ ਨਾਲ ਤੁਸੀਂ ਜੁੜਨਾ ਆ ਵੀਰ ਭਰਾਵੋ, ਵੱਧ ਤੋਂ ਵੱਧ ਤੁਹਾਨੂੰ ਨਵੀਂ ਤੋਂ ਨਵੀਂ ਜਾਣਕਾਰੀ ਦੇਵਾਂਗੇ, ਨਵੀਆਂ ਨਵੀਆਂ ਜਗ੍ਹਾ ਵਿਖਾਵਾਂਗੇ। ਅਤੇ ਇਸ ਚੈਨਲ ਦੇ ਨਾਲ ਜੁੜ ਕੇ ਇਸ ਚੈਨਲ ਦੀਆਂ ਵੀਡੀਓ ਸ਼ੇਅਰ ਜ਼ਰੂਰ ਕਰਨੀਆਂ ਆ, ਅਤੇ ਜਿਹੜਾ ਕਿ ਆਪਣੇ ਨਾਲ ਵੀਰ ਭਰਾ ਜੁੜਨ ਅਤੇ ਇੱਕ ਸੱਚੀ ਸੱਚੀ ਸੁੱਚੀ ਮਤਲਬ ਆਪਾਂ ਤੁਹਾਨੂੰ ਗੱਲ ਦੱਸ ਸਕੀਏ, ਕੋਈ ਵੀ ਕੁਛ ਕਿਸਮ ਦੀ ਗੱਲ ਹੋਵੇ। ਅਤੇ ਆਪਣੇ ਨਾਲ ਦੋ ਸਿੰਘ ਗਏ ਸੀ ਅਤੇ ਤੀਸਰੇ ਸਿੰਘ ਆਪਾਂ ਆ, ਤਿੰਨ ਸਿੰਘ ਆਪਾਂ ਪਹੁੰਚੇ ਸੀ। ਅਤੇ ਨੰਦੇੜ ਸਾਹਿਬ ਦੀ ਧਰਤੀ ਅਤੇ ਮਹਾਰਾਸ਼ਟਰ ਦੀ ਧਰਤੀ, ਇਸ ਵੇਲੇ ਆਪਾਂ ਮਹਾਰਾਸ਼ਟਰ ਦੀ ਧਰਤੀ ਵਿੱਚ ਐਂਟਰ ਹੋ ਚੁੱਕੇ ਹਾਂ ਜੀ। ਅਤੇ ਬਹੁਤ ਸਾਰਾ ਵਧੀਆ ਮਤਲਬ ਏਰੀਆ, ਕਿਉਂਕਿ ਸੜਕਾਂ ਹੀ ਬੜੀਆਂ ਸਾਫ਼ ਸੁਥਰੀਆਂ ਆ। ਸੜਕਾਂ ਸਾਫ਼ ਹੋਣ ਦੇ ਨਾਲ ਇਹ ਆ ਵੀ ਬੰਦੇ ਨੂੰ ਕੋਈ ਦਿੱਕਤ ਨਹੀਂ ਹੁੰਦੀ, ਅਤੇ ਜੇ ਦਿੱਕਤ ਹੋਊਗੀ ਤਾਂ ਫਿਰ ਦਿੱਕਤ ਹੋਣ ਦੇ ਕਾਰਨ ਆਪਾਂ ਮਤਲਬ ਮੁਸੀਬਤ ਦੇ ਵਿੱਚ ਪੈ ਸਕਦੇ ਹਾਂ। ਕਿ ਮੰਨ ਲਓ ਜੇ ਆਪਾਂ ਨੂੰ ਕੋਈ ਰਾਤ ਕੋਈ ਹਨੇਰੇ ਸਵੇਰੇ ਆਪਾਂ ਜਾ ਰਹੇ ਹਾਂ, ਕੋਈ ਇੱਕਦਮ ਅਚਾਨਕ ਕੋਈ ਖੱਡਾ ਵੱਡਾ ਗਾੜੀ ਗੱਡੀ ਦੇ ਆ ਜਾਵੇ ਤਾਂ ਉਹਦੇ ਨਾਲ ਵੀ ਨੁਕਸਾਨ ਹੋ ਸਕਦਾ। ਪਰ ਨਹੀਂ, ਗੁਰੂ ਸਾਹਿਬ ਦੀ ਕਿਰਪਾ, ਇੱਥੇ ਸੜਕਾਂ ਦਾ ਸੜਕਾਂ ਦਾ ਐਨ ਕੰਮ ਤਸੱਲੀ ਬਖਸ਼ ਕੀਤਾ ਹੋਇਆ, ਤਸੱਲੀ ਬਖਸ਼ ਕੰਮ ਕੀਤਾ ਸੜਕਾਂ ਦਾ, ਵਧੀਆ ਕੰਮ ਕੀਤਾ ਆ। ਅਤੇ ਬੜੇ ਮਜ਼ੇ ਨਾਲ ਜਾ ਰਹੇ ਹਾਂ ਜੀ। ਰਸਤੇ ਦੇ ਵਿੱਚ ਅਸੀਂ ਪਿੱਛੇ ਰਾਜਸਥਾਨ ਦੇਖ ਕੇ ਆਏ ਹਾਂ, ਉੱਥੇ ਮਤਲਬ ਜਿਹੜੀ ਹੈ ਹੁੰਦੇ ਆ ਨਾ ਸ਼ਾਹਜਹਾਨ, ਸ਼ਾਹਜਹਾਨ ਦਾ ਮਤਲਬ ਆ ਵੀ ਜਿਹੜੇ ਅਫੀਮ ਭੁੱਕੀ ਦੇ ਪੋਸਤ ਦੇ ਬੂਟੇ ਹੁੰਦੇ ਆ, ਉਹ ਲੋਕਾਂ ਨੇ ਪੈਲੀਆਂ ਦੇ ਪੈਲੀਆਂ, ਤੰਤਿਆਂ ਦੇ ਤੰਤੇ ਲਾਏ ਆ, ਕਿਉਂਕਿ ਉਹ ਸਰਕਾਰ ਲਵਾਉਂਦੀ ਆ, ਉਹ ਸਰਕਾਰ ਹੀ ਫਿਰ ਉਹਨਾਂ ਦੇ ਕੋਲੋਂ ਖਰੀਦ ਕੇ ਲੈ ਕੇ ਜਾਂਦੀ ਆ ਅਤੇ ਸਰਕਾਰ ਦੇ ਆਪਣੇ ਇੰਟਰ ਦੇ ਵਿੱਚ ਹੀ ਉਹ ਸਾਰਾ ਕੁਛ ਰੱਖਦੇ ਨੇ। ਬਾਕੀ ਇਹ ਆ ਵੀ ਆਪਣੇ ਪੰਜਾਬ ਦੇ ਵਿੱਚ ਵੀ ਕਿਤੇ ਅਫੀਮ ਦੀ ਖੇਤੀ ਕਿਤੇ ਹੋ ਜਾਵੇ ਨਾ, ਤਾਂ ਸਾਡੇ ਪੰਜਾਬ ਦੇ ਆਉਣ ਵਾਲੀ ਜਿਹੜੀ ਜਵਾਨੀ ਆ ਨਾ, ਮਤਲਬ ਠੀਕ ਹੋ ਸਕਦੀ ਆ, ਜਿਹੜੀ ਚਿੱਟੇ ਤੋਂ ਬਚ ਸਕਦੇ ਲੋਕ। ਹੁਣ ਵੇਖੋ, ਨਸ਼ਾ ਤਾਂ ਨਸ਼ਾ ਹੀ ਹੁੰਦਾ ਆ। ਮੈਂ ਨਹੀਂ ਕਹਿੰਦਾ ਵੀ ਤੁਸੀਂ ਨਸ਼ਾ ਕਰੋ ਜਾਂ ਖਾਓ ਜਾਂ ਉਹ ਕਰੋ। ਉਹਦੇ ਨਾਲ ਇਹ ਆ ਵੀ ਅਫੀਮ ਦੇ ਨਾਲ ਕਈ ਪ੍ਰਕਾਰ ਦੀਆਂ ਦਵਾਈਆਂ ਬਣਦੀਆਂ ਆ। ਹੁਣ ਮੰਨ ਲਓ ਡਾਕਟਰ ਆ, ਜਿੱਦਾਂ ਡਾਕਟਰ ਆਪਾਂ ਨੂੰ ਵੀ ਪਤਾ ਹੀ ਆ ਵੀ ਜਿਹੜਾ ਬੰਦੇ ਦਾ ਖੂਨ ਸੰਘਣਾ ਹੋ ਜਾਂਦਾ ਨਾ, ਉਹਨੂੰ ਖੂਨ ਨੂੰ ਪਤਲਾ ਕਰਨ ਵਾਸਤੇ ਅਫੀਮ ਦੀ ਜ਼ਰੂਰਤ ਪੈਂਦੀ ਆ। ਅਫੀਮ ਬੰਦੇ ਦਾ ਖੂਨ ਪਤਲਾ ਕਰਦੀ ਆ ਅਤੇ ਬੰਦਾ ਜਿਹੜਾ ਸਹੀ ਆਪਣੀ ਜ਼ਿੰਦਗੀ ਜੀ ਸਕਦਾ ਆ। ਇਹ ਵੀ ਇੱਕ ਦਵਾਈ ਆ। ਜੇ ਆਪਾਂ ਰੋਟੀ ਦੀ ਗੱਲ ਕਰਦੇ, ਰੋਟੀ ਵੀ ਇੱਕ ਫਿਰ ਜਦੋਂ ਆਪਾਂ ਰੋਟੀਆਂ ਵੱਧ ਖਾਂਦੇ ਹਾਂ ਤਾਂ ਰੋਟੀ ਵੀ ਇੱਕ ਨਸ਼ਾ ਆ। ਜੋ ਰੋਟੀਆਂ ਆਪਾਂ ਵੱਧ ਖਾਈਏ ਤਾਂ ਘੂਕੀ ਚੜ੍ਹਦੀ ਹੈ ਨਾ ਬੰਦੇ ਨੂੰ। ਜਦੋਂ ਲਿਮਿਟ ਤੋਂ ਵੱਧ ਕੇ ਆਪਾਂ ਕਿਸੇ ਵੀ ਚੀਜ਼ ਨੂੰ ਆਪਾਂ ਇਸਤੇਮਾਲ ਕਰਦੇ ਹਾਂ ਨਾ, ਉਹ ਆਪਣੇ ਸਰੀਰ 'ਤੇ ਹੈਪਰ ਹੋ ਜਾਂਦੀ ਆ। ਅਤੇ ਜਿਹੜਾ ਅਫੀਮ ਆ ਨਾ, ਅਫੀਮ ਤਾਂ ਇੱਕ ਬਹੁਤ ਸਾਰੀ ਗੁਣਕਾਰੀ ਆ ਜੀ ਮੰਨਿਆ ਜਾਵੇ ਤਾਂ। ਜਦੋਂ ਆਪਾਂ ਸ਼ਰਦਾਈ ਦਾ ਖਸਖਸ ਰਗੜ ਕੇ ਸ਼ਰਦਾਈ ਦਾ ਰਗੜਾ ਲਾਉਂਦੇ ਹਾਂ ਨਾ, ਤਾਂ ਜਦੋਂ ਬੰਦਾ ਵਿੱਚ ਕਈ ਪ੍ਰਕਾਰ ਦੀਆਂ ਚੀਜ਼ਾਂ ਪਾ ਕੇ ਛਕਦਾ, ਸਰੀਰ ਦੇ ਕਈ ਰੋਗ ਕੱਟੇ ਜਾਂਦੇ ਬੰਦੇ ਦੇ। ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ। ਆਹ ਵੇਖੋ ਪਹਾੜ ਕਿੱਡਾ ਸੋਹਣਾ ਆ ਅਤੇ ਵਿੱਚੋਂ ਦੀ ਸਰਕਾਰ ਨੇ ਸੁਰੰਗਾਂ ਕੱਢੀਆਂ ਦੋ, ਜਿਹੜਾ ਕਿ ਸੱਜੇ ਅਤੇ ਖੱਬੇ ਗੱਡੀਆਂ ਆਉਂਦੀਆਂ ਜਾਂਦੀਆਂ ਰਹਿਣ, ਅਤੇ ਕਾਫੀ ਲੰਮੀ ਸੁਰੰਗ ਆ ਇਹ, ਅਤੇ ਮੇਰੇ ਹਿਸਾਬ ਨਾਲ ਤਾਂ ਡੇਢ ਦੋ ਕਿਲੋਮੀਟਰ ਦੇ ਲਾਗੇ ਬੰਨੇ ਸੁਰੰਗ ਹੋਣੀ ਹੈ, ਕਾਫੀ ਲੰਮੀ ਸੁਰੰਗ ਹੈ। ਅਤੇ ਬਾਕੀ ਚਲੋ ਆ ਜਾਓ, ਜਾਂਦੇ ਸੁਰੰਗ ਦੇ ਅੰਦਰ, ਦੇਖਦੇ ਹਾਂ, ਕਰਦੇ ਹਾਂ ਦਰਸ਼ਨ ਇਹਦੇ। ਵਾਹ ਜੀ ਵਾਹ, ਕਾਫੀ ਖੁੱਲ੍ਹੀ ਸੁਰੰਗ ਹੈ, ਲਾਈਟਾਂ ਬਹੁਤ ਲੱਗੀਆਂ। ਉਹਦਾ ਗੱਲ ਇੱਕ ਇਹ ਆ ਵੀ ਮੰਨਣ ਵਾਲੀ ਗੱਲ ਆ ਹੈ, ਪਹਾੜ ਕਿੱਡਾ ਤਗੜਾ ਤੇ ਉਹਨੂੰ ਕੱਟ ਕੱਟ ਕੇ ਕਿੱਦਾਂ ਵੇਖ ਲਓ ਅੰਦਰ ਸੜਕ ਬਣਾਈ ਗਈ ਆ। ਜਿੱਦਾਂ ਵਿਸਫੋਟ ਕਰ ਕਰਕੇ ਮਤਲਬ ਪੱਥਰ ਤੋੜਦੇ ਨੇ, ਮਸ਼ੀਨਾਂ ਨਾਲ ਪੱਥਰ ਤੋੜਦੇ ਨੇ, ਤੋੜ ਤੋੜ ਕੇ ਅਤੇ ਲੋਕਾਂ ਨੂੰ ਇੱਕ ਕਿਸਮ ਦਾ ਸੁੱਖ ਦਿੱਤਾ ਹੋਇਆ ਆ। ਅਤੇ ਆਹ ਹੁਣ ਅਸੀਂ ਇੱਕਦਮ ਮਤਲਬ ਸੁਰੰਗ ਦੇ ਸੈਂਟਰ ਦੇ ਵਿੱਚ ਚੱਲ ਗਏ, ਵਿਚਕਾਏ ਚੱਲ ਗਏ ਹਾਂ ਅਤੇ ਇੱਕਦਮ ਹਨੇਰਾ ਹੋ ਗਿਆ। ਤਾਂ ਲਾਈਟਾਂ ਜਿਹੜੀਆਂ ਜਗਣ ਡੀਆਂ ਉਹਨਾਂ ਨਾਲ ਮਾੜਾ ਮਾੜੇ ਸਾਡੇ ਚਿਹਰੇ ਦਿਖਣ ਡਿਆ, ਨਹੀਂ ਤਾਂ ਬਾਹਲਾ ਹੀ ਹਨੇਰਾ ਸੁਰੰਗ ਦੇ ਵਿੱਚ।
ਤੇ ਸੁਰੰਗ ਦੇ ਵਿੱਚ ਕਈ ਕਈ ਥਾਵਾਂ ਤੋਂ ਉੱਪਰੋਂ ਪਾਣੀ ਵੀ ਥੱਲੇ ਡਿੱਗਦਾ ਆ, ਮਤਲਬ ਪਹਾੜ ਤੋਂ ਪਾਣੀ ਵੀ ਥੱਲੇ ਡਿੱਗਦਾ ਆਉਂਦਾ, ਜਿਹੜਾ ਕਿਤੇ ਬਾਰਿਸ਼ ਬੂਰਸ਼ ਦਾ ਪਾਣੀ ਪੂਣੀ ਹੁੰਦਾ ਜਿਹੜਾ ਨਾ। ਤੇ ਬਾਕੀ ਲਾਈਟਾਂ ਬਹੁਤ ਸਾਰੀਆਂ ਵਧੀਆ ਲਾਈਆਂ ਹੋਈਆਂ ਆ। ਨੰਦੇੜ ਸਾਹਿਬ ਨੂੰ ਜਾਣਾ ਹੋਵੇ ਨਾ, ਆਪਣੇ ਸਾਧਨ ਦੇ ਉੱਤੇ ਬੰਦਾ ਜਾਵੇ ਤਾਂ ਨਜ਼ਾਰਾ ਆ। ਜਿੱਥੇ ਮਰਜ਼ੀ ਬੰਦਾ ਆਪਣਾ ਗੱਡੀ ਰੋਕ ਲੇ, ਕਈ ਸਾਹ ਲੈ ਲੇ, ਕਈ ਬਾਬਾ ਗੁਰੂ ਘਰ ਦਰਸ਼ਨ ਕਰ ਲਏ, ਕੋਈ ਖਾ ਪੀ ਲਵੇ, ਕਿਸੇ ਥਾਂ 'ਤੇ ਇਸ਼ਨਾਨ ਪਾਣ ਕਰ ਲਵੇ। ਤੇ ਬੰਦੇ ਪੰਜ ਛੇ ਹੋਣ ਜਾਂ ਚਾਰ ਪੰਜ, ਬਸ ਇੰਨੇ ਕੁ ਬੰਦੇ ਹੋਣ, ਜ਼ਿਆਦੇ ਬਾਹਲੇ ਵੀ ਨਾ ਹੋਣ। ਤੇ ਜਿਹੜਾ ਬੰਦਾ ਗੱਲਾਂ ਬਾਤਾਂ ਕਰਦਾ, ਹੱਸਦਾ ਖੇਡਦਾ ਬੰਦਾ ਪਹੁੰਚ ਜਾਂਦਾ, ਦਰਸ਼ਨ ਦਿਦਾਰੇ ਕਰ ਆਉਂਦਾ ਨਾਲੇ। ਤੇ ਉੱਥੇ ਜਾ ਕੇ ਆਪਣੀ ਸੇਵਾ ਪਾਣੀ ਕਰੋ, ਨਾਮ ਜਪੋ, ਅੰਮ੍ਰਿਤ ਛਕੋ ਜਿਹਨੇ ਨਹੀਂ ਛਕਿਆ। ਗੁਰੂ ਵਾਲੇ ਬਣ ਕੇ ਤੇ ਚੰਗੀ ਸਿੱਖਿਆ ਲੈ ਕੇ ਆਪਣੇ ਗੁਰੂ ਮਹਾਰਾਜ ਦੇ ਘਰ ਆਓ। ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਤੇ ਇਹ ਵਲੋਗ ਆਪਾਂ ਬਣਾ ਕੇ ਤੁਹਾਨੂੰ ਵਿਖਾਇਆ, ਤੇ ਤੇ ਆਪਾਂ ਵਲੋਗ ਹੀ ਤੁਹਾਨੂੰ ਵਿਖਾਉਣੇ ਆ। ਤੇ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬਾਕੀ ਮੇਰੇ ਵੀਰ ਭਰਾ ਜੁੜ ਜਿਓ ਇਸ ਚੈਨਲ ਦੇ ਨਾਲ, ਵੇਖ ਕੇ ਵੀਡੀਓ ਛੱਡ ਨਾ ਦਿਓ। ਹੁਣ ਆਪਾਂ ਤੁਹਾਨੂੰ ਅੱਗੇ ਨਵੇਂ ਨਵੇਂ ਜਗ੍ਹਾ ਸਥਾਨ ਦਿਖਾਵਾਂਗੇ, ਜਿੰਨੇ ਵੀ ਆਪਣਾ ਲਾਗੇ ਲਾਗੇ ਜਿੱਥੇ ਵੀ ਆਪਾਂ ਨੂੰ ਹੋਏ ਸਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।